8 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਜਿਹੇ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਆ ਚੋਂ ਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣਾ ਹੁੰਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ ਇੱਕ ਵੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜੀ ਸਾਹਮਣੇ ਆਈ ਨਾ ਕੋਈ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਇਹ ਕੰਬਾਈਨ ਹਾਰਵੈਸਟਰ ਤੇ ਕੰਮ ਕਰਦਾ 10ਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦੇ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਇਹਨੂੰ ਮੈਂ ਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਦੇਖੋ ਇਹ ਬੜਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਡਾਇਰੈਕਸ਼ਨ ਨੇ ਉਹਦੇ ਤੇ ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰਟ ਪੁਲਿਸ ਅਮਰ ਸਰ ਨੂੰ ਮਿਲੀ ਹੈ 1.5 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ ਥਾਣਾ ਬਦਨੀ ਡਿਸਟ੍ਰਿਕਟ ਮੋਗਾ ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ ਇਹਨਾਂ ਦੇ ਪਿੰਡ ਦਾ ਹੀ ਬੰਦਾ ਯੂਐਸ ਬੇਸਡ ਹੈ ਉਹੀ ਇਹ ਨੈਟਵਰਕ ਚਲਾ ਰਹੇ ਔਰ ਪਹਿਲਾਂ ਵੀ ਉਹਦਾ ਨਾਮ ਪਹਿਲਾਂ ਵੀ ਫਿਕਰ ਹੋਇਆ ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹ ਕਿ ਤੇ ਯੂ ਐਸ ਬੇਸਡ ਨਵਾਂ ਇੱਕ ਗੱਲ ਆਈ ਹੈ ਜਿਵੇਂ ਤੁਹਾਡਾ ਪਹਿਲਾਂ ਵੀ ਦੂਸਰੇਆ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ ਦੂਜੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਕਿ ਰੀਸੀਵਿੰਗ ਇਹ ਇਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇਖ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ ਤੋਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਨਾ ਸਪੈਸ਼ਲੀ ਮੰਡੇਰ ਸਾਹਿਬ ਡੀਸੀਪੀ ਸਾਹਿਬ ਮਹਤਾਬ ਸਿੰਘ ਜੀ ਏਡੀਸੀਪੀ ਸੁਰਿੰਦਰ ਜੀ ਏਸੀਪੀ ਔਰ ਸ਼ਿਵਦਰਸ਼ਨ ਸਾਡੇ ਐਸ ਐਚ ਓ ਇਹਨਾਂ ਨੇ ਬੜਾ ਇਨਫਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੋਮਟੈਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ। ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਆ 'ਚ ਬੰਦਾ ਐਕਟਿਵ ਹੈ ਔਰ ਦਾਹੀਂ ਇੰਨੀ ਦੂਰ ਲੈਣਾ ਹੁੰਦਾ ਔਰ ਐਡਾ ਵੱਡਾ ਕਨਸਾਈਨਮੈਂਟ ਲੈਣੀ ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ। ਸੋ ਇਹਦੇ 'ਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ ਮੈਂ ਕੱਲ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਆਫਸਰ ਗਏ ਮੈਂ ਵੀ ਗਿਆ। ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਅਸੀਂ ਮਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟਸਪੌਟਸ ਨੂੰ ਹੀ ਟਾਰਗੇਟ ਕਰਾਂਗੇ ਕੋਈ ਜਨਰਲ ਇਦਾਂ ਦਾ ਪ੍ਰੋਗਰਾਮ ਨਹੀਂ ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ ਥੈਟ ਪਾਰਟਿਸਪੇਸ਼ਨ ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਆਂ ਜਿਹੜੇ ਪਰਿਵਾਰਾਂ ਨੂੰ ਉਹ ਜਾਵੇ। ਇਹ ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜੀ ਸਾਹਮਣੇ ਆਈ ਨਾ ਕੋਈ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ। ਇੱਕ ਮੈਨ ਹਾਰਵੈਸਟਰ ਦੇ ਕੰਮ ਕਰਦਾ ਦਸਵੀਂ ਪਾਸ ਹੈ ਫਾਈਨੈਂਸ਼ੀਅਲ ਐਂਗਲ ਹੀ ਆ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ ਬਟ ਉਸੇ ਪਿੰਡ ਦਾ ਨਾ ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋਡ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ ਦੇਖੋ ਜੀ ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਆ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ ਵਿੱਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋਂ ਰਿਕਵਰੀ ਹੋਈ ਹੈ ਰੀਸੀਵ ਕਰਨ ਗਿਆ ਸੀਗਾ ਜੀ ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ ਉਹੀ ਉਸੇ ਤੇ ਵਰਕ ਕਰ ਰਹੇ ਆ ਦੇਖੋ ਭਾਈ ਸਾਹਿਬ ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਸਵਾਲ ਸਾਰੇ ਦਿੱਤੇ ਜਾਣਗੇ ਕਿ ਉਹ ਇਹਦਾ ਰਿਮਾਂਡ ਮੂਨ ਲੈ ਕੇ ਹੁਣ ਅਸੀਂ ਡਿਟੇਲ ਚ ਤੋਂ ਪੁੱਛਗਿੱਛ ਕਰਨੀ ਹੈ ਫਾਈਨੈਂਸ਼ੀਅਲ ਐਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਸਾਰੇ ਦੇ ਵਿੱਚ ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ ਦੂਜਿਆਂ ਤੇ ਵੀ ਅਸੀਂ ਰਿਕਵਰੀਆਂ ਐਸੇ ਕਰਕੇ ਹੋ ਰਹੀਆਂ ਲਾਸਟ ਤੱਕ ਅਸੀਂ ਲੈ ਕੇ ਜਾਣੇ ਨੂੰ ਛੱਡਦੇ ਨਹੀਂ ਬੈਕਵਰਡ ਫਾਰਵਰਡ ਲਿੰਕੇਜਸ অর ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ ਸੋ ਉਹਦੇ ਤੇ ਵਰਕ ਕਰ ਰਹੇ ਆ ਜੀ ਅਜੇ ਨਹੀਂ ਕੋਈ ਪਤਾ ਲੱਗਿਆ ਜੀ ਬਾਕੀ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ ਦਿਸ ਦੇਖੋ ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਸ਼ਰਤਾਲੂ ਆ ਰਹੇ ਨੇ ਨੇੜੇ-ਟੜੇ ਉਸ ਏਰੀਆ ਦੇ ਵਿੱਚ ਤੋ ਹਰ ਇੱਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਤੁਹਾਨੂੰ ਕਲੀਅਰ ਦੱਸਾਂ ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ ਔਰ ਤੁਸੀਂ ਜੇ ਦੇਖੋ ਸਾਰੇ ਰੈਜ਼ੀਡੈਂਟਸ ਬਾਹਰ ਦੇ ਆਮਰਸਰ ਦਾ ਤਾਂ ਹੈ ਹੀ ਨਹੀਂ ਸੋ ਰਾਦਰ ਆਈ ਗਿਵ ਕ੍ਰੈਡਿਟ ਕਿ ਇਸ ਕੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ ਅਲਰਟਨੈਸ ਇਜ਼ ਮੋਰ ਹੇਅਰ that is why ਅچھے ਰਿਜ਼ਲਟ ਆ ਰਹੇ ਆ ਰਦਰ ਮੈਨ ਹੂ ਐਪਰੀਸ਼ੀਏਟਿਵ ਵੇ ਨਾਲ ਲੈਣਾ ਕਿ ਇਹ ਅਸੀਂ ਬਾਹਰੋਂ ਵੀ ਰਿਕਵਰੀ ਕਰਦੇ ਆ ਤਾਂ ਅੰਮ੍ਰਿਤਸਰ ਪੁਲਿਸ ਹੀ ਕਰ ਰਹੀ ਹੈ ਦੇਖੋ ਜੋਡੀ ਗੱਲ ਮੈਨੂੰ ਲੱਗ ਰਹੀ ਹੈ ਕਿ ਪਿੰਡ ਦਾ ਬੰਦਾ ਉਹਨੇ ਦੇਖ ਲਿਆ ਮੈਂ ਜਿਵੇਂ ਦੱਸਿਆ ਕਿ ਸੌਫਟ ਟਾਰਗੇਟ ਹੈ ਜੀ ਉਹਨੇ ਦੇਖਿਆ ਕਿ ਬੰਦੇ ਨੂੰ ਪੈਸੇ ਦੀ ਲੋੜ ਹੈ ਫਾਈਨੈਂਸ਼ਲੀ ਇਹਨੂੰ ਰਿਕੁਆਇਰਮੈਂਟ ਹੈ ਉਹਨੂੰ ਇਹ ਬੰਦਾ ਸੌਫਟ ਟਾਰਗੇਟ ਨੂੰ ਆਪਣੇ ਲਿਓਰ ਕਰ ਲੈਂਦਾ ਆਪਣੀਆਂ ਗੱਲਾਂ ਚ ਲੈ ਕੇ ਉਹਨੂੰ ਯੂਜ਼ ਕਰ ਰਿਆ ਜੋ ਪ੍ਰੀਲੀਮਰੀ ਗੱਲ ਲੱਗ ਰਹੀ ਹੈ ਇਹਦੇ ਚੋ ਕਿਉਂਕਿ ਸੇਮ ਪਿੰਡ ਦਾ ਬੰਦਾ ਹੈ ਪਰ ਉਹ ਕਾਫੀ ਨੈਟਵਰਕ ਚਲਾ ਰਿਆ ਨਹੀਂ ਅਜੇ ਇਹਨੂੰ ਤਾਂ ਪਤਾ ਨਹੀਂ ਨਾ ਜੀ ਇਨੂੰ ਤਾਂ ਇੱਕ ਪੁਆਇੰਟ ਦੱਸਿਆ ਗਿਆ ਉਹ ਤੋਂ ਆਕੇ ਨੇ ਰਿਸੀਵ ਕਰ ਲਈ ਉਹ ਅੱਗੇ ਸਾਰੀ ਇਨਵੈਸਟੀਗੇਸ਼ਨ ਚ ਆਪਾਂ ਜੇ ਨਹੀਂ ਰਿਵੀਲ ਕਰ ਸਕਦੇ ਆਪਾਂ ਲੱਗੇ ਹੋਏ ਆ ਉਹਦੇ ਤੇ ਉਹਨੂੰ ਵੀ ਲੱਗੇ ਹੋਏ ਆ ਜੀ ਲੱਗੇ ਹੋਏ ਆ ਸੋ ਇੱਕ ਨਵਾਂ ਟ੍ਰੈਂਡ ਹੈ ਕਿ US ਬੇਸਡ ਲੋਕ ਹੀ ਬੈਠੇ ਇਹੀ ਕੰਮ ਕਰ ਰਹੇ ਸੋ ਉਸ ਚ ਸਾਰਾ ਹਵਾਲਾ ਐਂਗਲ ਵੀ ਸਾਰਾ ਇਹ ਅਸੀਂ ਪੈਸਾ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅੰਮ੍ਰਿਤਸਰ ਪੁਲਿਸ ਜਿਆਦਾ ਅਲਰਟ ਹੈ ਜੀ ਫੜ ਲੈਂਦੀ ਹੈ ਬਾਹਰ ਹੁੰਦੇ ਤੇ ਮੋਗੇ ਦਾ ਬੰਦਾ ਹੈ ਇਹ ਕੋਈ ਪੈਸਾ ਮੈਂ ਕਮਿਸ਼ਨ ਨਹੀਂ ਕਹਿ ਸਕਦਾ ਇਟ ਇਜ਼ ਅ ਗ੍ਰੇਟ ਟੀਮ ਐਫਰਟ ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਗੁਰੂ ਇਹ ਪਵਿੱਤਰ ਪਾਵਨ ਧਰਤੀ ਹੈ ਜੀ ਇਹ ਤੋਂ ਤੁਹਾਡਾ ਸਾਰਿਆਂ ਦਾ ਅਸ਼ੀਰਵਾਦ ਹੈ ਪਬਲਿਕ ਦਾ ਅਸ਼ੀਰਵਾਦ ਹੈ ਐਂਡ ਸਾਡਾ ਇੱਕ ਜਜ਼ਬਾ ਵੀ ਹੈ ਕਿ ਅਸੀਂ ਆਪਾਂ ਆਪਣੀ ਸਟੇਟ ਨੂੰ ਨਸ਼ਾ ਮੁਕਤ ਕਰਨਾ ਸੀਐਮ ਸਾਹਿਬ ਦੇ ਡਾਇਰੈਕਸ਼ਨ ਤੇ ਮਨਦੀਪ ਸਿੰਘ ਜੀ ਉਹ ਪਿੰਡ ਉਸੇ ਦਾ ਇਰਾਮੇ ਦਾ ਵਦਨੀ ਦਾ